ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਮਿੱਟੀ ਪਾਉਣ ਦਾ ਕੰਮ ਕਰ ਰਹੇ ਹਾਂ। ਪਹਿਲਾਂ ਆਪਾਂ ਪਾਈ ਸੀਗੀ ਭਰਤ, ਪਹਿਲਾਂ ਰਹੀ ਸੀ ਥੋੜ੍ਹੀ ਜਿਹੀ ਘੱਟ, ਤੇ ਹੁਣ ਇਹਨੂੰ ਫਾਈਨਲ ਕਰ ਦੇਣਾ ਕੰਮ। ਜਿੰਨੀ ਵੀ ਪਾਉਣੀ ਹੈਗੀ ਮਿੱਟੀ, ਅੱਜ ਉਹ ਤੱਕ ਢਾਲ ਕਰ ਦੇਣੀ ਆ ਬਾਹਰ ਤੱਕ। ਦੋ ਟਰਾਲੇ ਆ ਗਏ ਆ, ਤੇ ਬਾਕੀ ਮਿੱਟੀ ਵਾਲੇ ਨੂੰ ਕਿਹਾ ਹੋਇਆ ਵੀ ਲਗਾਤਾਰ ਆਈ ਜਾਈਂ, ਤੇ ਜਿੰਨੀ ਕੁ ਪੈਂਦੀ ਆ ਆਪਾਂ ਉਨੀ ਕੁ ਪਾ ਲਈਏ। ਅੱਜ ਲਗਭਗ ਦਸ ਕੁ ਟਰਾਲੇ ਪੈਣਗੇ ਤੇ ਕੰਮ ਨਿਬੇੜੀਏ ਹੁਣ ਹੌਲੀ ਹੌਲੀ। ਤੇ ਲੱਕੜ ਵਾਲੇ ਮਿਸਤਰੀ ਅੱਜ ਆਪਣੇ ਆਏ ਨਹੀਂ ਗੇ, ਉਹ ਕਰ ਗਿਆ ਛੁੱਟੀ। ਮੇਰੇ ਹਿਸਾਬ ਨਾਲ ਮਜ਼ਦੂਰ ਦਿਵਸ ਕਰਕੇ ਛੁੱਟੀਆਂ ਕਰ ਗਏ ਹੁਣ, ਬਾਕੀ ਪਤਾ ਨਹੀਂ, ਫੋਨ ਵੀ ਨਹੀਂ ਚੱਕਿਆ। ਚਲੋ ਕੋਈ ਨਹੀਂ, ਫਿਰ ਅੱਜ ਨਹੀਂ ਤਾਂ ਕੱਲ੍ਹ ਸਹੀ। ਤੇ ਅੱਜ ਆਪਾਂ ਸਰਮਾਇਕਾ ਵੀ ਲੈ ਕੇ ਆਵਾਂਗੇ। ਲਓ ਜੀ, ਟਰਾਲਾ ਆ ਗਿਆ ਇੱਕ ਹੋਰ। ਇਹ ਇੱਥੇ ਰੱਖਾਂਗੇ ਆਪਾਂ ਲਵਾ ਕੇ ਤੇ ਇੱਧਰ ਸਿੱਟਾਂਗੇ ਇਹ ਗਲੀ 'ਚ। ਕੇਰਾਂ ਇੱਥੋਂ ਤੱਕ ਹੀ ਮਿੱਟੀ ਪਾਈ ਹੈ, ਤਾਂ ਕਰਕੇ ਇਹ ਟਰਾਲਾ ਖਿਲਾਰਦੇ ਨਹੀਂਗੇ, ਇਹ ਲਾਹ ਕੇ ਇੱਧਰ ਸਿੱਟਾਂਗੇ ਜਿਹੜਾ ਇੱਧਰ ਥਾਂ ਬਚਿਆ ਹੈਗਾ। ਆਹ ਸਮਾਨ ਸਮੂਨ ਕਰਕੇ ਪਾਸੇ। ਮਿੱਟੀ ਦੇਖੋ, ਸੈੱਟ ਆ ਫੁੱਲ ਭਰਿਆ, ਮਿੱਟੀ ਜੰਮਣ ਵਾਲੀ ਹੈਗੀ। ਇਹ ਰੇਤਾ ਜਾਣੀਗਾ ਮਿਕਸ ਜਾ, ਮਿੱਟੀ ਵੀ ਹੈ ਤੇ ਰੇਤਾ ਵੀ ਹੈ, ਦੋਨੇ ਚੀਜ਼ਾਂ ਮਿਕਸ ਜਿਹੀਆਂ। ਕਣਕ ਵਾਲੇ ਵਾਹਨ ਚੋਂ ਉੱਤੋਂ ਉੱਤੋਂ ਚੱਕੀ ਵੀ ਹੈ। ਹਾਂਜੀ, ਮਿੱਟੀ ਸਿੱਟਣ ਦਾ ਕੰਮ ਚੱਲ ਰਿਹਾ ਇੱਧਰ। ਇੱਧਰ ਸਿੱਟਣੀ ਥੋੜ੍ਹੀ ਜਿਹੀ ਔਖੀ, ਇੱਧਰ ਬੱਠਲਾਂ ਨਾਲ ਲਿਆਉਣੀ ਪੈਂਦੀ ਆ। ਇੱਧਰ ਨੂੰ ਲੱਗਿਆ ਪਿਆ ਬਾਬਾ, ਇੱਧਰ ਵੀ ਲਵਾਇਆ ਨਾ, ਗਲੀ 'ਚ ਵੀ ਲਵਾ ਲਿਆ ਇੱਧਰਲੇ ਪਾਸੇ ਟਰਾਲੇ ਦੋ। ਕੱਲ੍ਹ ਨੂੰ ਇੱਥੇ ਲਾਵਾਂਗੇ ਚੁੱਟੀ, ਰੇਹੜੀ ਲੈ ਕੇ ਆਵਾਂਗੇ ਕਿਰਾਏ 'ਤੇ, ਉਹਦੇ ਨਾਲ ਉੱਤੇ ਰੱਖ ਕੇ ਟੋਕਰਾ ਕੱਲ੍ਹ ਨੂੰ ਫੇਰ ਚਲਾਵਾਂਗੇ। ਇੱਧਰ ਵੀ ਲਵਾਤੀ ਹੈ ਮਿੱਟੀ ਆਵੇ। ਤੇ ਪੰਜ ਟਰਾਲੇ ਹੋ ਗਏ ਅੱਜ, ਤੇ ਪੰਜ ਛੇ ਹੋਰ ਪੈਣਗੇ ਹਜੇ ਮੂਹਰੇ ਮੂਹਰੇ। ਆਹ ਮਿੱਟੀ ਸਾਰੀ ਚੱਕ ਕੇ ਇੱਧਰ ਸਿੱਟਣੀ ਆ। ਇੱਥੇ ਢਾਲ ਕਰਾਂਗੇ, ਇੱਥੋਂ ਥੋੜ੍ਹੀ ਜਿਹੀ ਵੱਧ ਉੱਚੀ ਕਰਾਂਗੇ, ਗੇਟ ਕੋਲੋਂ ਥੋੜ੍ਹਾ ਜਿਹਾ ਨੀਵਾਂ ਰੱਖਾਂਗੇ ਵੀ ਪਾਣੀ ਵਧੀਆ ਨਿਕਲ ਜਾਏ ਉੱਧਰੋਂ ਉੱਧਰ ਨੂੰ।
ਹਾਂ ਵੀ ਮਿੱਤਰੋ, ਅੱਜ ਜੀ ਇੱਕ ਮਈ, ਯਾਨੀ ਕਿ ਮਜ਼ਦੂਰ ਦਿਵਸ, ਲੇਬਰ ਡੇ, ਤੇ ਅੱਜ ਸੀਗੀ ਸਰਕਾਰੀ ਛੁੱਟੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਮਜ਼ਦੂਰ ਕੀ ਹੁੰਦੇ ਆ। ਮਜ਼ਦੂਰ ਹੁੰਦੇ ਜਿਹੜੇ ਮਿਹਨਤ ਮਜ਼ਦੂਰੀ ਕਰਦੇ ਆ, ਸੁਬਾਹ ਕੰਮ 'ਤੇ ਜਾਂਦੇ ਆ, ਸ਼ਾਮ ਨੂੰ ਜਿੰਨਾ ਵੀ ਮਿਹਨਤ ਕਰਦੇ ਆ ਉਨੀ ਮਿਹਨਤ ਲੈ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਹੈਗੇ। ਅਤੇ ਬਾਕੀ ਹੁਣ ਇਹ ਗੱਲ ਮੈਂ ਤਾਂ ਕਰ ਰਿਹਾ ਵੀ ਸਰਕਾਰੀ ਛੁੱਟੀ ਸੀ, ਕੀ ਤੁਸੀਂ ਆਪਣੇ ਆਲੇ ਦੁਆਲੇ 'ਚ ਦੇਖਣਾ ਵੀ ਕੀ ਅੱਜ ਤੁਸ ਮਜ਼ਦੂਰਾਂ ਨੂੰ ਕੰਮ ਕਰੇ ਬਿਨਾਂ ਸਰ ਗਿਆ? ਜਿਹੜੇ ਬੰਦੇ ਸੁਬਾਹ ਕੰਮ 'ਤੇ ਜਾਂਦੇ ਆ, ਸ਼ਾਮ ਨੂੰ ਕੰਮ ਤੋਂ ਆਉਂਦੇ ਹੈਗੇ, ਨਿੱਤ ਮਿਹਨਤ ਕਰਦੇ ਆ, ਮਿਹਨਤ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਹੈਗੇ, ਕੀ ਉਹਨਾਂ ਨੂੰ ਅੱਜ ਛੁੱਟੀ ਸੀ? ਕੀ ਉਹਨਾਂ ਨੂੰ ਅੱਜ ਕੰਮ ਨਹੀਂ ਕਰਨਾ ਪਿਆ? ਕੰਮ ਅੱਜ ਕਿਹਨਾਂ ਨੂੰ ਨਹੀਂ ਕਰਨਾ ਪਿਆ? ਦਿਨ ਮਜ਼ਦੂਰਾਂ ਦਾ ਅਤੇ ਫਾਇਦਾ ਕੋਈ ਇਹਦਾ ਹੋਰ ਲੈ ਗਿਆ। ਛੁੱਟੀ ਸਰਕਾਰੀ ਕਿਹਨੂੰ ਸੀ? ਟੀਚਰਾਂ ਨੂੰ, ਡਾਕਟਰਾਂ ਨੂੰ, ਬੈਂਕ ਮੁਲਾਜ਼ਮਾਂ ਨੂੰ, ਹੋਰ ਮਹਿਕਮਿਆਂ ਨੂੰ, ਜਿਨ੍ਹਾਂ ਦੀ ਕੀ ਜਿਨ੍ਹਾਂ ਦੀ ਦਿਹਾੜੀ ਘੱਟੋ ਘੱਟ ਦੋ ਹਜ਼ਾਰ ਤੋਂ ਪੱਚੀ ਸੌ ਰੁਪਈਆ। ਅਤੇ ਦਿਨ ਕਿਸੇ ਦਾ, ਦਿਨ ਮਜ਼ਦੂਰਾਂ ਦਾ, ਫਾਇਦਾ ਉਹਦਾ ਕੋਈ ਹੋਰ ਲੈ ਗਿਆ, ਨਜ਼ਾਰੇ ਕੋਈ ਹੋਰ ਲੈ ਗਿਆ। ਮਜ਼ਦੂਰ ਉੱਥੇ ਦੇ ਉੱਥੇ, ਮਜ਼ਦੂਰਾਂ ਨੂੰ ਕੰਮ 'ਤੇ ਉਵੇਂ ਹੀ ਜਾਣਾ ਪਿਆ। ਤੁਸੀਂ ਦੇਖ ਲਿਓ ਆਪਣੇ ਆਲੇ ਦੁਆਲੇ 'ਚ। ਅਤੇ ਇਹ ਗੱਲ ਕਰਨੀ ਸੀਗੀ ਵੀ ਕੋਈ ਮਜ਼ਦੂਰ ਦਿਵਸ ਨਹੀਂ, ਇਹ ਸਭ ਐਸੇ ਬਣਾਏ ਵੇ ਹੈਗੇ ਛੁੱਟੀ, ਕੋਈ ਕੋਈ ਇੰਜੋਏ ਕਰ ਗਿਆ। ਮਜ਼ਦੂਰਾਂ ਦਾ ਸਿਰਫ ਇਕੱਲਾ ਨਾਂ ਹੀ ਆ, ਕੋਈ ਨਹੀਂ ਪੁੱਛਦਾ ਮਜ਼ਦੂਰਾਂ ਨੂੰ। ਜੇ ਗੱਲ ਵਧੀਆ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਲਓ ਵੀ ਮਿੱਤਰੋ, ਲਾਸਟ ਟਰਾਲਾ, ਦਸ ਟਰਾਲੇ ਲਵਾ ਲਏ ਆ, ਨੌ ਇਦੋਂ ਪਹਿਲਾਂ ਲੈ ਗਏ ਆ ਤੇ ਦਸਵਾਂ ਟਰਾਲਾ ਇਹ ਆ। ਤੇ ਇੱਧਰ ਵੀ ਮਿੱਟੀ ਮਿੱਟੀ ਕੀਤੀ ਪਈ ਆ, ਤੇ ਬਾਕੀ ਇੰਨਾ ਕੁ ਪੱਧਰ ਕਰਤਾ, ਤੇ ਬਾਕੀ ਆਪਾਂ ਵਾਧ ਘਾਟ ਦੇਖ ਕੇ ਫੇਰ ਲਵਾ ਲਾਂਗੇ ਹੋਰ ਜੇ ਕੋਈ ਇੱਕ ਦੋ ਟਰਾਲੇ ਹੋਰ ਪੈਂਦੇ ਹੋਏ। ਇੱਕ ਵਾਰੀ ਦਸ ਟਰਾਲੇ ਲਵਾ ਕੇ ਬੰਦ ਕਰ ਦਿੰਦੇ ਆਗੇ ਕੰਮ, ਕਿਉਂਕਿ ਬਾਹਲੀ ਮਿੱਟੀ ਹਜੇ ਜੇ ਘਟੂਗੀ ਤਾਂ ਹੋਰ ਵੀ ਲਵਾਈ ਜਾਊਗੀ, ਤੇ ਜੇ ਵੱਧ ਗਈ ਫੇਰ ਕੰਮ ਔਖਾ ਹੋ ਜਾਊਗਾ, ਫੇਰ ਕਿੱਥੇ ਰੱਖਾਂਗੇ। ਤੇ ਬਾਹਲਾ ਵੀ ਨਹੀਂ ਉੱਚਾ ਕਰਨਾ ਗਾ, ਕਿਉਂਕਿ ਫਿਰ ਕਈ ਵਾਰੀ ਕੋਈ ਚੀਜ਼ ਚੂਜ਼ ਵਾੜਨੀ ਹੁੰਦੀ ਹੈਗੀ ਟਰੈਕਟਰ ਟਰਾਲੀ ਅੰਦਰ, ਤੇ ਬਾਅਦ 'ਚ ਔਖਾ ਹੋ ਜਾਊਗਾ। ਸੜਕ ਨਾਲੋਂ ਬਾਹਲਾ ਉੱਚਾ ਵੀ ਨਹੀਂ ਕਰਨਾ, ਬਸ ਓਨਾ ਕੁ ਕਰਨਾ ਗਾ ਵੀ ਪਾਣੀ ਵਧੀਆ ਨਿਕਲ ਜਾ ਕਰੇ ਘਰੋਂ ਮੀਂਹ ਮੂੰਹ ਦਾ। ਤੇ ਇਹਨੂੰ ਕਰਕੇ ਚੰਗੀ ਤਰ੍ਹਾਂ ਪੱਧਰ ਤੇ ਲਾਵਾਂਗੇ ਫਿਰ ਇਹਤੇ ਡਿਊਟੀ ਚੰਗੀ, ਤੇ ਇਹਤੇ ਉਹ ਕਰਾਂਗੇ, ਪਾਣੀ ਪੂਣੀ ਛਿੜਕਾਂਗੇ। ਮਿੱਟੀ ਤਾਂ ਜੰਮਣ ਵਾਲੀ ਆ, ਨਾਲ ਦੀ ਨਾਲ ਹੀ ਜੰਮੀ ਜਾਂਦੀ ਆ। ਇੱਧਰ ਅੱਜ ਹੀ ਸਿੱਟੀ ਆ ਤੇ ਪੱਥਰ ਨਾਲ ਦੀ ਨਾਲ ਹੀ ਬਣ ਗਈ ਆ। ਚਲੋ ਜੀ, ਕੰਮ ਨਿਬੜ ਗਿਆ।
ਇਹ ਤਾਰ ਚ, ਤਾਰ ਚ। ਚਲੋ ਠੀਕ ਹੈ ਜੀ, ਮਿੱਟੀ ਮੁੱਟੀ ਪਾਉਣ ਦਾ ਕੰਮ ਆਪਾਂ ਕਰ ਲਿਆ, ਮਿੱਟੀ ਮਿੱਟੀ ਕਰਤੀ ਅੱਜ। ਤੇ ਜੇ ਆਪਣੀ ਵੀਡੀਓ ਵਧੀਆ ਲੱਗੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਬਾਕੀ ਵੀਡੀਓ ਇਸ ਤਰ੍ਹਾਂ ਹੀ ਆਉਂਦੀਆਂ ਰਹਿਣਗੀਆਂ। ਤੇ ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ, ਤਦ ਤੱਕ ਲਈ ਧੰਨਵਾਦ, ਰੱਬ ਰਾਖਾ।